ਹਲਦੀ ਸਾਫ਼ ਕਰਨੀ ਆ?
ਹਲਦੀ ਤੇ ਸਾਫ਼ ਹੀਗੀ।
ਹਾਂ।
ਉਹ ਮੰਮੀ ਨਹੀਂ ਉਦਣ ਆਏ?
ਆਹੋ।
ਉਹ ਲੈ ਕੇ ਆਏ ਸੀਗੇ। ਉਦਣ ਦੀ ਲਿਫਾਫੇ 'ਚ ਹੀ ਪਈ ਤੇ ਮੈਨੂੰ ਵੀ ਨਹੀਂ ਚੇਤਾ ਆਇਆ।
ਅੱਛਾ। ਹੂੰ।
ਉਹ ਮੈਂ ਕਿਹਾ ਚੱਲ ਕੱਢ ਕੇ ਤੇ ਚੀਕੂ 'ਚ ਪਾ ਦਿੰਨੀ ਆ।
ਹੂੰ।
ਤੇ ਬੀਜ ਦਿਓ ਕਿਸੇ ਵੇਲੇ ਟਾਈਮ ਕੱਢ ਕੇ।
ਸਾਫ਼ ਸੁਫ ਕਰ ਲਾ ਤੇ ਸਵੇਰੇ ਸੁੱਕਤੇ ਬੀਜ ਦਾਂਗੇ, ਗੁੱਡ ਕੇ ਥਾਂ ਬਣਾ ਲਾਂਗੇ ਉੱਥੇ, ਮਗਰ ਵੱਟਾਂ ਜਿਹੀਆਂ ਪਾ ਕੇ ਨਾ ਦੋ ਚਾਰ, ਉੱਥੇ ਲਾ ਦਾਂਗੇ, ਆਪੇ ਹੁੰਦੀ ਰੂ ਸਹਿ ਸਹਿ ਜੇ।
ਆਹੋ, ਆਪੇ ਤੇ ਹੁੰਦੀ ਰਹੂਗੀ, ਵੱਧਦੀ ਰਹਿਣੀ ਜ਼ਮੀਨ ਦੇ ਵਿੱਚ ਹੀ।
ਆਹੋ, ਚੱਲ ਬੀ ਬਣ ਜੂ ਨਾਲੇ ਗਾਂ ਦਾ।
ਹੂੰ। ਮੇਰੀ ਗੱਲ ਸੁਣ, ਬਲਜਿੰਦਰ ਦਾ ਫੋਨ ਆਇਆ?
ਨਹੀਂ, ਬਲਜਿੰਦਰ ਦਾ ਫੋਨ ਨਹੀਂ ਕੀਤਾ, ਨਾ ਉਹਨੇ ਕੀਤਾ ਨਾ ਮੈਂ ਹੀ ਕੀਤਾ ਉਹਨੂੰ।
ਫੋਨ ਉਹਨੇ ਵਿਚਾਰੀ ਨੇ ਕੀ ਕਰਨਾ ਸੀਗਾ।
ਹਾਂ।
ਕਿੱਦਾਂ ਧੀ ਪੁੱਤ ਚਾਈ ਚਾਈ ਆਉਂਦਾ ਵਾ ਘਰ ਵੀ ਚੱਲ ਆਪਣੇ ਮਾਂ ਪਿਓ ਦੇ ਘਰ ਭਰਾਵਾਂ ਨੂੰ ਮਿਲ ਕੇ ਆਉਂਦੇ ਆ।
ਹੂੰ। ਹੂੰ।
ਅਗਲਾ ਖਾਨੀ ਕਿੱਦਾਂ ਟਾਈਮ ਕੱਢਦਾ ਵਾ।
ਹੂੰ।
ਤੇ ਪੂਜਾ ਨੇ ਤੇ ਉਹਦੀ ਵਿਚਾਰੀ ਦੀ ਲਾਹ ਫਾਈ ਬੜੀ ਕੀਤੀ। ਕਿੰਨੀ ਉਹ ਗੱਲ ਉਹ ਦੁਖੀ ਗਈ ਆ। ਮੈਨੂੰ ਤੇ ਆਪ ਨਾ ਮੈਂ ਰਸੋਈ 'ਚ ਸਾਰਾ ਹੀ ਸੁਣ ਡਈ ਹਾਂ, ਪਰ ਮੈਂ ਉੱਥੇ ਕੋਈ ਕਹਿ ਨਹੀਂ ਸਕੀ।
ਹੂੰ।
ਮੈਂ ਕਿਹਾ ਇਹਨੇ ਕਹਿਣਾ ਵਾ ਇਹ ਵਿੱਚ ਆਣ ਕੇ ਤੇ ਬੋਲਦੀ, ਤੇ ਪਰ ਉਹਨੇ ਤਾਂ ਮੈਨੂੰ ਵੀ ਨਹੀਂ ਬਖਸ਼ਣਾ। ਉਹ ਤੇ ਅਸੀਂ ਆ ਜਿਹੜੇ ਟਾਈਮ ਪਾਸ ਕਰੀ ਜਾਂਦੇ ਆ ਵੀ ਚੱਲ ਕੋਈ ਗੱਲ ਨਹੀਂ, ਸਾਂਝਾ ਘਰ ਵਾ, ਬਣ ਜੂ ਸਾਡਾ ਵੀ ਕੁਛ ਬਣ ਜੂ ਤੇ ਉਹਦਾ ਵੀ ਨਾਲ ਬਣ ਜੂਗਾ।
ਹੂੰ।
ਪਰ ਉਹ ਤੇ ਇਸ ਗੱਲ ਨੂੰ ਸਮਝਦੀ ਨਹੀਂ ਆ ਤੇ।
ਮੈਂ ਤਾਂ ਆਪ ਬੜਾ ਪਛਤਾਇਆ ਬਾਅਦ ਚ ਵੀ ਇਹ ਕੀ ਕਿੱਦਾਂ ਬੋਲੀ ਕੁੜੀ ਨੂੰ, ਤੇ ਵਿਚਾਰੀ ਚੁੱਪ ਚਾਪ ਕਰਕੇ ਚਲ ਗਈ ਹਨਾ।
ਚੁੱਪ ਚੁੱਪ ਜੀ ਗਈ ਸੀਗੀ।
ਹੂੰ।
ਮੈਂ ਕਿਹਾ ਚੱਲ ਕੋਈ ਨੀ।
ਹੁਣ ਪੂਜਾ ਨੂੰ ਕੀ ਬੰਦਾ ਆਖੇ ਹਨਾ।
ਮੈਂ ਕੋਈ ਨੀ,
ਪੂਜਾ ਦਾ ਸੁਭਾਅ ਹੀ ਇਦਾਂ ਦਾ ਵਾ, ਨਾ ਉਹਨੂੰ ਕੋਈ ਕਹਿ ਹੀ ਸਕਦਾ ਬੰਦਾ ਨਾ।
ਕਿਸੇ ਦਿਨ ਜਾ ਕੇ ਨਾ ਤੇ ਹੋ ਕੇ ਆਵਾਂਗੇ, ਥੋੜੇ ਕੁ ਦਿਨ ਠਹਿਰ ਕੇ ਨਾ ਫੇਰ ਉਹਨੂੰ।
ਹੂੰ। ਆ ਜਾਂ ਸ਼ਾਮ ਨੂੰ ਫੋਨ ਕਰਾਂਗੇ ਤੇ ਜਾਂ ਫਿਰ ਹੋ ਹੀ ਉਹਨੇ ਜਾ ਕੇ ਦਸ ਮਿੰਟ।
ਨਹੀਂ, ਅਜੇ ਤੇ ਨਹੀਂ, ਅਜੇ ਚਾਰ ਕੁ ਦਿਨ ਠਹਿਰ ਕੇ ਨਾ ਫੇਰ ਜਾਵਾਂਗੇ।
ਹੂੰ।
ਪਤਾ ਕੀ, ਜੇ ਹੁਣ ਅਸੀਂ ਉਸੇ ਟਾਈਮ ਮਗਰੇ ਚੱਲ ਗਏ ਨਾ ਤੇ ਅਗਲੀ ਦੀ ਸੱਸ ਮਾਂ ਸੋਚੂਗੀ।
ਆ ਫੋਨ ਨਾ ਹੀ ਕਰੀਏ ਉਹਨੂੰ। ਹੂੰ। ਅਸੀਂ ਪਤਾ ਨੀ ਕੀ ਗੱਲ ਹੋਈ, ਨਹੀਂ ਮਗਰ ਹੀ ਆ ਗਈ।
ਹਾਂ ਹਾਂ।
ਹੂੰ।
ਤੇ ਕਣਕਾਂ ਦਾ ਕਿੱਦਾਂ ਵਾ, ਕਿੰਨਾ ਕੁ ਟਾਈਮ ਲੈਣਗੀਆਂ ਅਜੇ?
ਕਣਕਾਂ ਅਜੇ ਹਰੀਆਂ ਵਾ, ਮੀਂਹ ਮਾੜਾ ਮਾੜਾ ਪੈ ਗਿਆ ਤਾਂ ਹਫ਼ਤੇ ਨੂੰ ਪੱਕ ਜਾਣੀਆਂ ਵਾ।
ਹੋਰ ਭਾਜੀ ਕੀ ਸਲਾਹਾਂ ਕਰਨ ਦੇ?
ਸਲਾਹਾਂ ਕੀ ਕਰਨੀਆਂ ਵਿਪਨ, ਆ ਜਾ ਤੂੰ ਵੀ ਸੁਣ ਲਾ।
ਬਹਿ ਜਾ ਕੁਰਸੀ ਡਾਹ ਕੇ ਦੱਸਦੇ ਤੈਨੂੰ।
ਹਾਂਜੀ।
ਗੱਲ ਏਦਾਂ ਵਾ ਕਿ ਜੋ ਕੱਲ ਪੂਜਾ ਨੇ ਬਲਜਿੰਦਰ ਨੂੰ ਬੋਲਿਆ ਨਾ, ਉਹ ਬਿਲਕੁਲ ਸਹੀ ਨਹੀਂ ਬੋਲਿਆ ਤੇ ਨਾ ਸਾਨੂੰ ਚੰਗਾ ਹੀ ਲੱਗਾ ਵਾ।
ਹੂੰ। ਨਹੀਂ ਬੋਲਿਆ ਤਾਂ ਗਲਤ ਆ ਨੇ ਵੈਸੇ ਤਾਂ।
ਉਹ ਬਲਜਿ ਉਹ ਕੀ ਸੋਚੂਗਾ ਬਲਜਿੰਦਰ ਦਾ ਘਰ ਵਾਲਾ ਵੀ ਇਹ ਨਹੀਂ ਭੈਣ ਆਪਣੀ ਇੱਜ਼ਤ ਕਰਦੇ ਆ।
ਨਹੀਂ, ਬੋਲਣ ਦਾ ਤੇ ਵੀਰ ਇਹਨੂੰ ਵੀ ਨਹੀਂ ਪਤਾ ਲੱਗਦਾ।
ਬਹੁਤ ਗਲਤ ਬੋਲੀ ਐ। ਫੇਰ ਇਹਨੇ ਕਿਸੇ ਨੇ ਵੇਖਿਆ ਨੀ ਵੀ ਕੌਣ ਆਇਆ ਨਾਲ, ਕੀ ਚੱਕਰ, ਸਾਰੇ ਟੱਬਰ ਬੈਠਾ।
ਹੂੰ।
ਇਹਨੇ ਉਹ ਉਹ ਚੇਚੀ ਮਿਲਣ ਗਈ ਬਲਜਿੰਦਰ ਅੰਦਰ, ਇਹਨੇ ਉਹਦੀ ਬਹੁਤ ਲਾਹ ਪਾ ਕੀਤੀ ਕੱਲ।
ਪਹਿਲੀ ਗੱਲ ਤੇ ਇਹਦਾ ਫਰਜ਼ ਹੀਗਾ, ਜਦੋਂ ਕੋਈ ਐਡੀ ਦੂਰੋਂ ਚੱਲ ਕੇ ਆ ਜੇ ਤੇ ਸਾਡੇ ਕੋਲ ਦੋ ਕਦਮ ਚੱਲ ਕੇ ਮਿਲਿਆ ਨਹੀਂ ਜਾਂਦਾ ਉਹਨੂੰ ਕਿ ਨਹੀਂ?
ਨਹੀਂ, ਗੱਲ ਤਾਂ ਠੀਕ ਹੈ ਭਾਬੀ ਜੀ।
ਹੈਂ, ਤੇ ਇਹ ਉਹਨੂੰ ਘਰ ਆਈ ਨੂੰ ਵਿਚਾਰੀ ਨੂੰ ਪੈ ਗਈ ਟੁੱਟ ਕੇ, ਤੇ ਕੀ ਉਹਦੇ ਦਿਲ ਤੇ ਬੀਤਦੀ ਹੋਊਗੀ ਵੀ ਮੇਰੀ ਭਰਜਾਈ ਨੇ ਮੇਰੀ ਆਹ ਕਦਰ ਕੀਤੀ ਆ।
ਪਰ ਜਾਈ ਮੈਂ ਬਥੇਰਾ ਇਹਨੂੰ ਸਮਝਾਉਣਾ, ਪਰ ਇਹਦੇ ਦਿਮਾਗ 'ਚ ਕੋਈ ਪੈਂਦੀ ਗੱਲ ਨਹੀਂ ਤੇ।
ਨਾਲੇ ਮੇਰੀ ਗੱਲ ਸੁਣ, ਵੀ ਤੂੰ ਆ ਜਿਹੜਾ ਗੱਡੀ ਦੀ ਗੱਲ ਉਹਨਾਂ ਦੇ ਸਾਹਮਣੇ ਜੋ ਕੀਤੀ ਤੇ ਤੂੰ ਸਾਡੇ ਨਾਲ ਕਿਉਂ ਨਹੀਂ ਕੀਤੀ?
ਤੇਰਾ ਫਰਜ਼ ਨਹੀਂ ਮੈਨੂੰ ਦੱਸਣ ਦਾ ਵੀ ਆਹ ਪੰਗਾ ਪਾਉਂਦੀ ਫਿਰਦੀ, ਗੱਡੀ ਮੰਗਦੀ ਓਏ?
ਉਹ ਮੈਂ ਤਾਂ ਕਿਹਾ ਮੈਂ ਸਮਝੂਗੀ ਚੱਲ ਆਪੇ ਹੀ ਇਹ, ਪਰ ਇਹਨੂੰ ਸਮਝ ਹੀ ਨਹੀਂ ਆਉਂਦੀ ਕੁਛ ਤੇ।
ਸਮਝ ਏਦਾਂ ਥੋੜੀ ਆਉਂਦੀ ਆ। ਤੂੰ ਸਾਡੇ ਨਾਲ ਗੱਲ ਕਰਦਾ, ਅਸੀਂ ਬਹਿ ਕੇ ਗੱਲ ਕਰਦੇ ਵੀ ਕੀ ਚੱਕਰ, ਕੀ ਤਾਣਾ ਬਣਦੀ ਫਿਰਦੀ ਐ।
ਵੇਖਾਂ ਕਿੱਦਾਂ ਹਲਦੀ ਲੈ ਕੇ ਤੇ ਟਾਈਮ ਨਾਲ ਹੀ ਬਹਿ ਗਈ ਆ। ਇੰਨਾ ਨਹੀਂ ਪਤਾ ਵੀ ਇੱਥੇ ਭਾਂਡਿਆਂ ਦਾ ਟੋਕਰਾ ਮਾਂਜਣ ਵਾਲਾ ਵਾ, ਪਹਿਲਾਂ ਉਹ ਮਾਂਜ ਲਾਂ। ਕਿੱਡੀ ਇਹਨੇ ਹਲਦੀ ਜਿੱਦਾਂ ਨਾ ਹੁਣੇ ਹੀ ਬੀਜ ਆਉਣੀ ਹੁੰਦੀ ਆ। ਇੱਕ ਹੈ ਦੀ ਕਮੀ ਸੀ, ਆਉਂਦੇ ਹੀ ਡੈ ਪਿਆ ਉੱਥੇ ਚੁਗਲੀਆਂ ਮਾਰਨ। ਲਾਉਣ ਤੇ ਮੇਰੀਆਂ ਹੀ ਡਿਆ ਹੋਣਾ ਸ਼ਿਕਾਇਤਾਂ। ਕੋਈ ਨਹੀਂ, ਇਹਦੇ ਨਾਲ ਤਾਂ ਮੈਂ ਨਾ ਬਾਹਰ ਜਾ ਕੇ ਗੱਲ ਕਰਦੀ ਆ।
ਚੱਲ ਕੋਈ ਗੱਲ ਨੀ, ਆਪੇ ਸਮਝ ਜੂਗੀ, ਕਾਹਲੇ ਨੀ ਪਈਦਾ।
ਨਾ ਕੀ ਕੋਈ ਗੱਲ ਨਹੀਂ, ਚੰਗੇ ਉਹਦੇ ਕੰਨ ਭਰਨ ਡੇ ਜੇ, ਸਾਰਾ ਕੁਝ ਵੇਖਣ ਡਈ ਆ ਮੈਂ ਰਸੋਈ ਚੋਂ, ਕਿੱਡੀਆਂ ਤੁਸੀਂ ਉਹਨੂੰ ਚੁਗਲੀਆਂ ਡੇ ਜੇ ਲਾਉਣ।
ਨਹੀਂ ਨਹੀਂ ਕੰਨ ਕਾਹਦੇ ਭਰਨ ਡੇ ਆ? ਉਹ ਗੱਲਾਂ ਆਈਆਂ ਜਿਹੜੀਆਂ ਕੱਲ ਤੂੰ ਕੀਤੀਆਂ ਵਾ।
ਤੇ ਮੈਂ ਗਲਤ ਕੀ ਕੀਤਾ ਵਾ? ਮੈਂ ਆਪਣੇ ਘਰ ਦੀ ਗੱਲ ਕਰਨ ਡਈ ਆ, ਉਹਦਾ ਫਰਜ਼ ਬਣਦਾ ਸੀ ਇੱਥੇ ਆ ਕੇ ਬੋਲਣ ਦਾ।
ਫਰਜ਼ ਬੋਲਣਾ ਸੀ, ਉਹ ਛ- ਵੱਡੀ ਆ ਤੈਨੂੰ, ਤੂੰ ਛੋਟੀ ਆ ਉਹਨੋਂ। ਤੈਨੂੰ ਬੋਲਣ ਲੱਗਾ ਕੋਈ ਪਤਾ ਨੀ ਲੱਗਦਾ ਤੂੰ ਕੀ ਬੋਲਣਾ ਵਾ।
ਮੈਂ ਤੁਹਾਨੂੰ ਦੱਸਾਂ, ਤੁਸੀਂ ਬਹੁਤ ਗਲਤ ਕਰਨ ਡੇ ਆ। ਨਾਲੇ ਸਾਡੀ ਭਾਜੀ ਗੱਲ ਕਹਿਣ ਡੇ ਆ ਨਾ ਕਿ ਦੱਸਿਆ ਨਹੀਂ ਹੈਗਾ ਘਰ, ਮੈਂ ਭਾਵੇਂ ਤੁਸੀਂ ਦੱਸਿਆ ਭਾਵੇਂ ਨਹੀਂ ਦੱਸਿਆ, ਪਰ ਮੈਂ ਦੱਸਦਾ ਜੇ ਮੈਂ ਗੱਡੀ ਲਿਆਉਣੀ ਆ ਤੇ ਬੱਸ ਲਿਆਉਣੀ ਆ।
ਤੈਨੂੰ ਤੇ ਸ਼ਰਮ ਹੀ ਨਹੀਂ ਮਾਸਾ ਵੀ ਘਰ ਦਾ ਕੰਡੀਸ਼ਨ ਕੀ ਆ, ਆਪਣੇ ਘਰ ਵੱਲ ਵੇਖ ਕੇ ਤੁਰੀਦਾ ਹੀਦਾ ਵਾ।
ਉਦੋਂ ਤੇ ਘਰ ਦੀ ਕੰਡੀਸ਼ਨ ਕੋਈ ਵੇਖਦਾ ਨਹੀਂ ਜਦੋਂ ਇਹਨਾਂ ਦੇ ਕੰਮ ਹੁੰਦੇ।
ਪੂਜਾ ਜਾ ਚੱਲਾ ਅੰਦਰ, ਨਹੀਂ ਮੈਂ ਤਾਂ ਛੱਡ ਦੇਣੀ ਇੱਕ।
ਉਹ ਨਹੀਂ ਨਹੀਂ, ਉਹ ਨਹੀਂ, ਬਹਿ ਜਾ।
ਉਹ ਨਹੀਂ ਭਾਈ, ਹਟਦੀ ਨਹੀਂ ਇਹ ਉਹਦਾ।
ਨਹੀਂ ਨਹੀਂ, ਬਾਹਰ ਮੰਨ।
ਮੈਨੂੰ ਇੱਕ ਛੱਡ ਲੈਣ ਦੇ ਯਾਰ।
ਨਹੀਂ ਪੂਜਾ, ਬੈਠਾ ਤੂੰ ਵੀ ਬਾਹਰ ਮੰਨ, ਚੱਲ ਬਹਿ ਇੱਥੇ ਮੰਨ।
ਉਹ ਇਹ ਇਹਨੇ ਰੌਲਾ ਬੜਾ ਪਾਇਆ ਵਾ ਦਾ।
ਉਹ ਤਮਾਸ਼ਾ ਲਾਉਣਾ ਸੜਕ ਤੇ ਤੁਸੀਂ ਵੀ ਤਮਾਸ਼ਾ ਨਹੀਂ ਹਟਦੇ ਹੁੰਦੇ, ਵੇਖਣ ਦੇ ਲੋਕ ਤੇ ਦੇਖਦੇ ਤੈਨੂੰ ਕਪਾਤ ਬਹਿ ਮਾਨੇ ਫਿਰ।
ਨਹੀਂ ਹੁਣ ਜੀ ਉਹਨੂੰ ਹਟਾਉਣ ਡੇ ਹੋ ਤੁਸੀਂ ਤੇ ਅੱਗੇ ਦੋਵੇਂ ਜੀ ਚਾਹੁੰਦੇ ਸੀ ਵੀ ਆਹੋ ਕੁਛ ਕਰਨਾ, ਕਰਾਤਾ ਨਾ ਉਹਨਾਂ ਨੇ ਉਹ ਕੰਮ, ਲੱਗ ਹੋਰ ਇਹਨਾਂ ਦੇ ਮਗਰ।
ਪੂਜਾ ਜਾ,
ਅੱਗੇ ਤੇ ਮੈਂ ਸਕੂਟਰੀ ਤੇ ਮੰਨ ਗਈ ਸੀ ਨਾ, ਹੁਣ ਮੈਂ ਨਹੀਂ ਮੰਨਣਾ ਸਕੂਟਰੀ ਤੇ, ਮੈਂ ਗੱਡੀ ਲੈਣੀ ਆ ਤੇ ਬੱਸ ਲੈਣੀ ਆ, ਜੋ ਜੋ ਕਰਨਾ ਕਰ ਲਓ।
ਤੈਨੂੰ ਕੋਈ ਮੈਂ ਤੈਨੂੰ ਦਊਂ ਦੰਨਾ ਤੈਨੂੰ ਮੈਂ ਗੱਡੀ ਰਹਿ, ਕੋਈ ਗੱਲ ਨਹੀਂ, ਤੇ ਮੈਂ ਗੱਡੀ ਤੇ ਚੜਾ ਕੇ ਦਊਂਗਾ ਤੈਨੂੰ ਮੈਂ ਯਾਰ ਹੁਟਾ
ਤੇ ਆਪ ਦੇ ਮੋਟਰਸਾਈਕਲ ਤੇ ਚੜ ਕੇ ਮਿੰਟ ਚ ਉਹਦੀ ਚੜ ਜਾਂਦੇ ਆ।
ਕਰ ਜਾਂਦੇ ਫਿਰ ਕੀ, ਵੱਡੇ ਹੋ, ਉਹ ਜੋ ਮਰਜ਼ੀ ਕਰ ਦੋ।
ਕਿਉਂ ਜੋ ਮਰਜ਼ੀ ਕਰਨ, ਸਾਂਝੇ ਘਰ ਵਿੱਚ ਏਦਾਂ ਹੀ ਹੁੰਦਾ ਵਾ।
ਉਹ ਚੁੱਪ ਕਰਾ ਇਹਨੂੰ।
ਪੂਜਾ ਪੂਜਾ ਅੰਦਰ।
ਕਾਹਦਾ ਚੁੱਪ ਕਰਾਉਣਾ ਤੁਸੀਂ ਮੈਨੂੰ? ਨਾਲ ਹੋ ਕੇ ਤੁਸੀਂ ਮਰਵਾਉਣ ਡੇ ਹੋ।
ਜਾ ਭਾਬੀ ਇਹਨੂੰ ਭੇਜ ਦੇ ਅੰਦਰ, ਨਹੀਂ ਮੈਂ ਛੱਡ ਦੇਣੀ ਫਿਰ ਇੱਕ।
ਹਾਏ ਪੂਜਾ,
ਉਹ ਨਹੀਂ, ਬਹਿ ਜਾ ਵਿਪਨ, ਕੀ ਤਮਾਸ਼ਾ ਲਾਇਆ ਤੁਸੀਂ?
ਅੰਦਰ ਚੱਲ ਜਾ, ਨਾ ਗਰਮ ਹੋ ਜਾ।
ਲਾਓ ਹੱਥ ਭਲਾ ਜੇ ਹੈਗੇ ਹੋ ਤੇ ਮੈਂ ਵੀ ਸੱਦਣੀ ਆ ਨਾ ਆਪਣੇ ਭਰਾਵਾਂ ਨੂੰ, ਦੱਸਣੀ ਤੁਹਾਨੂੰ ਮੈਂ।
ਮੇਰੇ ਵੀਰ ਇਹਨੂੰ ਹੈ ਬੋਲਣ ਦੇ ਇਹਨੂੰ ਅਗਲਾ ਨੂੰ ਇਹਨੂੰ ਹੈ
ਵਿਪਨ ਵਿਪਨ ਤੂੰ ਹੀ ਚੁੱਪ ਕਰ ਜਾ, ਤੂੰ ਹੀ ਚੁੱਪ ਕਰ ਜਾ।
ਉਹ ਚੱਲ ਕੋਈ ਨਹੀਂ ਯਾਰ।
ਸਾਰਾ ਤੁਹਾਡਾ ਕੀਤਾ ਕਰਾਇਆ ਵਾ, ਠੀਕ ਆ? ਹੁਣ ਫਫੜੇ ਜੇ ਨਾ ਪਾਓ ਉਤੋਂ ਦੀ।
ਪੂਜਾ ਚੁੱਪ ਕਰ, ਨਾ ਕਾਹਲੀ ਪਾਓ।
ਅੜੇ ਕਾਹਦਾ ਚੁੱਪ ਕਰਾਂ ਮੈਂ? ਜੋ ਤੁਸੀਂ ਕਰਾਉਣਾ ਸੀ ਉਹ ਤੇ ਤੁਸੀਂ ਕਰਾਤਾ ਵਾ। ਆਪਣੀ ਭੈਣ ਦੀ ਗੱਲ ਕਰਦੇ, ਉਹਨਾਂ ਨੂੰ ਵੀ ਤੁਸੀਂ ਭੜਕਾ ਕੇ ਭੇਜਿਆ ਸੀ ਅੰਦਰ।
ਭਾਬੀ ਇਹਨੂੰ ਲੈ ਜਾ ਮੇਰੀ ਅੱਖਾਂ ਤੋਂ ਪਰੇ, ਨਹੀਂ ਤੇ ਫੇਰ ਖਾਣ ਲੱਗ ਜਾਣੀ ਇਹਦੇ।
ਉਹ ਨਹੀਂ, ਉਹ ਬਹਿ ਜਾ, ਕੀ
ਲੈ ਲੈ ਜਾ ਇਹਨੂੰ,
ਮੈਂ
ਕਰਦਾ ਜੋ?
ਨਹੀਂ ਲੈ ਜਾ ਇਹਨੂੰ, ਲੈ ਜਾ ਪਰੇ, ਪਰੇ ਲੈ ਜਾ ਇਹਨੂੰ ਮੇਰੇ ਅੱਖਾਂ ਤੋਂ।
ਨਹੀਂ ਜਾਣਾ, ਮੈਂ ਤਾਂ ਸਾਰੀ ਗੱਲ ਇੱਥੇ ਕਰਕੇ ਜਾਣਾ ਵਾ। ਤੁਸੀਂ ਸਾਰੇ ਕੁੱਟੋ ਮੈਨੂੰ, ਆਓ ਹਾਂ ਸਾਰੇ ਆਓ, ਆ ਜਾਓ ਤੁਸੀਂ ਵੀ ਆ ਜਾਓ, ਮੈਂ ਤੁਹਾਨੂੰ ਦੱਸਣੀ ਆ ਫਿਰ ਕਿੱਦਾਂ ਹੱਥ ਲਾਈਦਾ ਵਾ।
ਵੇਖ ਇਹਦੀ ਜ਼ਬਾਨ ਕਿੱਦਾਂ ਖੁੱਲਣ ਡਈ ਉਹ, ਵੇਖ ਇਹਦੀ ਜ਼ਬਾਨ।
ਉਹ ਚੱਲ ਜਾ ਪੂਜਾ, ਅੰਦਰ ਜਾ ਤੂੰ।
ਪੂਜਾ ਹੱਥ ਵਿਪਨ ਤੂੰ ਹੀ ਚੁੱਪ ਕਰ ਜਾ, ਤੂੰ ਸ਼ਦਾਈ।
ਨਾ ਨਹੀਂ, ਪਹਿਲਾਂ ਤੁਸੀਂ ਲੜਾਈ ਲਾਈ ਹੈ ਨਾ ਤੇ ਹੁਣ ਏਦਾਂ ਹੀ ਲੱਗਣੀ ਆ। ਹੁਣ ਨਿੱਤ ਦਾ ਕਲੇਸ਼ ਏਦਾਂ ਪਿਆ ਕਰੂਗਾ, ਇਹ ਵੇਖ ਲਓ ਹੁਣ ਤੁਸੀਂ
ਨਹੀਂ, ਅਸੀਂ ਨੀ ਲੜਨਾ, ਅਸੀਂ ਨੀ।
ਹੱਦ ਹੋਈ ਯਾਰ ਇਹਦੇ
ਲਵਾਈ ਆ।
ਉਹ ਸ਼ਰਮ ਕਰ ਕੋਈ ਭਾਬੀ ਦੇ ਆਖੇ ਲੱਗ ਜਾ।
ਨਾਲ।
ਮੈਂ ਕੀ ਕਰਾਂ?
ਜਿਹੜਾ ਰੋਜ਼ ਤੁਸੀਂ ਮੇਰੇ ਕੋਲ ਤਮਾਸ਼ਾ ਲਵਾਉਂਦੇ ਹੋ, ਆਪ ਹੀ ਲਵਾਉਂਦੇ ਹੋ।
ਭਾਬੀ ਲੈ ਜਾ ਇਹਨੂੰ।
ਵਿਪਨ ਚੁੱਪ ਕਰ ਜਾ, ਤੂੰ ਕਿਉਂ ਨਹੀਂ ਚੁੱਪ ਕਰਦਾ?
ਵਿਪਨ ਚੁੱਪ ਕਰ ਯਾਰ, ਚੁੱਪ ਕਰ ਵਿਪਨ, ਚੁੱਪ ਕਰ।
ਮੈਨੂੰ ਗੱਡੀ ਚਾਹੀਦੀ ਆ, ਬਸ ਮੈਂ ਲੈਣੀ ਆ ਤੇ ਲੈਣੀ ਆ।
ਜੇ ਤੈਨੂੰ ਪਤਾ ਏਦਾਂ ਦੀ, ਤੂੰ ਕਾਹਨੂੰ ਉਹਨੂੰ ਛੇੜਿਆ?
ਭਾਜੀ ਮੈਨੂੰ ਥੋੜਾ ਹੌਲੀ ਕਰਨ ਦੇਣਾ ਯਾਰ ਇਹਨੂੰ।
ਉਹ ਨਹੀਂ ਉਹ ਨਹੀਂ ਵਿਪਨ, ਤੂੰ ਨਿਆਣਾ ਵਾ ਤੂੰ, ਉਹ ਤੈਨੂੰ ਪਤਾ, ਉਹ ਤੇਰੀ ਮੈਂ ਮੈਂ ਗੱਲ ਮੰਨਦਾ ਵਾਂ, ਤੂੰ ਸਿਆਣਾ ਬਣ, ਉਹ ਤੇ ਏਦਾਂ ਦੀ ਪਤਾ ਸੁਭਾਅ ਏਦਾਂ ਦਾ ਪੂਜਾ ਦਾ, ਤੂੰ ਸਿਆਣਾ ਬਣ।
ਨਿਆਣੇ ਦੀ ਗੱਲ ਨਹੀਂ ਭਾਜੀ, ਇਹਨੂੰ ਬੋਲਣ ਲੱਗਾ ਪਤਾ ਲੱਗਦਾ ਕੁਛ ਵੀ। ਸਿਆਣਾ ਭਾਜੀ ਹੁਣ ਕੀ ਕਰੇ ਇਹਨੂੰ, ਉਹਨੂੰ ਸਮਝਾ ਕਿੰਨਾ ਸਮਾਂ ਹੋ ਗਿਆ ਇਹਨੂੰ।
ਚੱਲ ਬਹਿ ਜਾ, ਦੱਸਦਾ ਤੈਨੂੰ, ਬਹਿ ਜਾ ਇੱਥੇ, ਬਹਿ ਗੱਲ ਕਰ।
ਹੱਦ ਹੋ ਗਈ ਇਹਨੇ ਤੇ ਮੇਰਾ ਦਿਮਾਗ ਖਰਾਬ ਕੀਤਾ ਇਹਨੇ।
ਉਹ ਨਹੀਂ ਬਹਿ ਜਾ, ਬਹਿ ਜਾ, ਰਮਾਨ ਨਾਲ ਬਹਿ ਜਾ, ਨਾ ਲੜੋ ਭਰਾਵਾ, ਇੰਨਾ ਨਾ ਕਪੱਤ ਪਾਓ, ਲੋਕੀ ਸਭ ਤਮਾਸ਼ਾ ਵੇਖਣ ਦੇ ਕੋਠੇ ਚੜ੍ਹਨ।
ਤਮਾਸ਼ਾ ਇਹਨੇ ਭਾਜੀ ਆਪ ਲਾਇਆ ਵਾ।
ਉਹ ਚੱਲ ਕੋਈ ਗੱਲ ਨਹੀਂ, ਆਪੇ ਬਣ ਜੂ ਸਿਆਣੀ, ਕੋਈ ਗੱਲ ਨਹੀਂ।
ਸਿਆਣੀ ਬਣ ਜੂ ਇੱਥੇ ਇੰਨਾ ਇੰਨਾ ਸਿਰ ਸਿਰ ਮੱਥਾ ਮਾਰਨ ਡੇ ਆ ਵੀ ਹੌਲੀ ਗੱਲ ਕਰ, ਹੌਲੀ ਗੱਲ ਕਰ, ਇਹ ਫਿਰ ਸਿੱਧਾ ਆ ਉੱਚੀ ਉੱਚੀ ਸੰਗ ਪਾਣ ਡਈ ਏ।
ਵੇ ਵਿਪਨ, ਜਿਹਨਾਂ ਤੇ ਹੱਥ ਚੁੱਕਣਾ ਕੋਈ ਵੱਡੀ ਬਹਾਦਰੀ ਨਹੀਂ ਹੈਗੀ।
ਵਾਦੇ ਭਾਜੀ ਕੀ ਕਹਿਣਾ, ਸਾਰੇ ਟੱਬਰ ਨੂੰ ਤੇ ਵਕਤ ਪਾਇਆ ਇਹਨੇ।
ਉਹ ਤੇਰੀ ਮੈਂ ਗੱਲ ਮੰਨਦਾ ਵਾਂ, ਪਰ ਹੁਣ ਰਮਾਨ ਨੇ ਚੁੱਪ ਕਰਕੇ ਬਹਿ ਜਾ ਹੁਣ, ਉਹ ਬਹਿ ਗਈ ਅੰਦਰ ਮਾਨ ਹੁਣ, ਹੁਣ ਜ਼ਿਆਦਾ ਕਲੇਸ਼ ਨਾ ਵਧਾਓ।
ਚੱਲ ਸਮਝਾ ਦੇ ਭਾਬੀ ਨੂੰ, ਕਹਿ ਸਮਝਾ ਦੇ ਜਾ ਕੇ ਇਹਨੂੰ ਅੰਦਰ।
ਉਹ ਆਪੇ ਸਮਝਾ ਦੂਗੀ, ਤੂੰ ਬਹਿ ਜਾ ਰਮਾਨ ਨਾਲ।
ਅੰਦਰ ਨਾ ਹੁਣ ਮੈਨੂੰ ਅੰਦਰ ਕਿੱਥੇ ਖੜੀ ਜਾਣ ਡਈ ਆ? ਸਾਰਾ ਤੇਰਾ ਹੀ ਤੇ ਕੀਤਾ ਕਰਾਇਆ ਆ, ਤੁਸੀਂ ਉਹਨੂੰ ਪੰਪ ਦਿੰਦੇ ਹੋ, ਫੇਰ ਹੀ ਉਹ ਲੜਦਾ ਵਾ। ਇੰਨੇ ਚਿਰ ਦਾ ਨਹੀਂ ਉਹਨੇ ਮੇਰੇ ਤੇ ਹੱਥ ਚੁੱਕਿਆ, ਅੱਜ ਤੁਹਾਡੇ ਮਗਰ ਲੱਗਾ ਨਾ ਫੇਰ ਉਹਨੇ ਹੱਥ ਚੁੱਕਿਆ ਵਾ।
ਕੁਛ ਨਹੀਂ ਹੁੰਦਾ, ਚੱਲ ਕੋਈ ਨਹੀਂ, ਮੈਂ ਆਪੇ ਸਮਝਾ ਲੂੰਗੀ ਵਿਪਨ ਨੂੰ। ਖਲੋ ਜਾ, ਮੈਂ ਪਾਣੀ ਲਿਆਉਣੀ ਘੁੱਟ।
ਪਤਾ ਮੈਨੂੰ ਤੁਸੀਂ ਜਿੰਨਾ ਕੁ ਸਮਝਾਉਣਾ ਵਾ।
ਆ ਲੈ ਪਾਣੀ ਪੀ ਘੁੱਟ।
ਮੈਂ ਅੱਗ ਲਾਵਾਂ ਤੁਹਾਡੇ ਪਾਣੀ ਨੂੰ।
ਹਾਏ ਪੂਜਾ, ਤੈਨੂੰ ਕੀ ਹੋ ਗਿਆ ਵਾ? ਇੰਨਾ ਗੁੱਸਾ ਨਹੀਂ ਚੰਗਾ ਹੁੰਦਾ, ਫੇਰ ਤੇਰਾ ਬੀਪੀ ਵੱਧ ਜਾਊਗਾ। ਅੱਗੇ ਤੇ ਕੱਲ ਤੂੰ ਬਿਮਾਰ ਸੀਗੀ ਕਿੰਨੀ, ਮਹਾਂ ਤੇ ਠੀਕ ਹੋਈ ਆ।
ਠੀਕ ਮੈਨੂੰ ਤੁਸੀਂ ਹੁਣ ਕਿੱਥੇ ਦੇਣਾ ਵਾ? ਮੈਂ ਤਾਂ ਜਦੋਂ ਦੀ ਵਿਆਹੀ ਆਈ ਆ ਨਾ, ਉਦੋਂ ਦੇ ਹੀ ਤੁਸੀਂ ਮੇਰੇ ਬੀਪੀ ਵਧਾ ਛੱਡੇ ਆ। ਮੈਨੂੰ ਪਤਾ ਸਭ ਕੁਝ ਜੋ ਤੁਸੀਂ ਅੰਦਰ ਖਾਤੇ ਕਰਦੇ ਹੋ ਨਾ, ਸਭ ਪਤਾ ਮੈਨੂੰ। ਇਹ ਨਾ ਸੋਚਿਓ ਵੀ ਮੈਨੂੰ ਪਤਾ ਕੁੱਖ ਨਹੀਂ ਲੱਗਦਾ ਹੈਗਾ। ਤੁਸੀਂ ਬਣੇ ਦੋਵੇਂ ਜੀ ਮੀਸਣੇ, ਠੀਕ ਆ? ਤੇ ਮੈਂ ਏਦਾਂ ਬਣਨ ਨਹੀਂ ਦਿੰਦੀ। ਮੈਨੂੰ ਸਾਰਾ ਪਤਾ ਹੈ ਤੁਸੀਂ ਕੀ ਕੀ ਕਰਦੇ ਫਿਰਦੇ ਹੋ।
ਚੱਲ ਕੋਈ ਨਹੀਂ, ਪਤਾ ਵਾ ਤੇ ਬਹਿ ਕੇ ਦੱਸ ਲਈ ਪਰ।
ਮੈਨੂੰ ਤੁਸੀਂ ਹੱਥ ਲਾਓ, ਮੈਨੂੰ ਤੁਸੀਂ ਮਾਸਾ ਚੰਗੇ ਨਹੀਂ ਲੱਗਣ ਡੇ ਹੈਗੇ। ਉੱਤੋਂ ਉੱਤੋਂ ਭੋਲੇ ਬਣ ਜਾਂਦੇ ਆ, ਵਿੱਚੋਂ ਇੰਨੇ ਸ਼ੈਤਾਨ ਆ, ਕੋਈ ਹਿਸਾਬ ਨਹੀਂ ਤੁਹਾਡਾ।
ਹਾਏ ਰੱਬਾ, ਇਹਨੂੰ ਕੀ ਹੋ ਗਿਆ? ਨਾ ਤੇ ਇਹ ਕਿਸੇ ਦੀ ਸੁਣਦੀ ਗਿਣਦੀ ਆ, ਬੋਲੀ ਚਲੇ ਜਾਂਦੀ, ਜੋ ਮੂੰਹ ਚ ਆਉਂਦਾ ਬੋਲੀ ਚਲੇ ਜਾਂਦੀ ਆ। ਕਿੰਨਾ ਕੁ ਚਿਰ ਇਹਦੀਆਂ ਜਰੂੰਗੀ ਮੈਂ, ਇਹ ਤੇ ਹੱਦੋਂ ਹੀ ਵੱਧ ਹੀ ਜਾਂਦੀ ਆ। ਪਤਾ ਨਹੀਂ ਇਸ ਘਰ ਚ ਕੀ ਬਣ ਡਿਆ, ਮੈਨੂੰ ਤੇ ਸਮਝ ਨਹੀਂ ਲੱਗਦੀ ਇਹਦੀ, ਇਹਨੂੰ ਕਦੋਂ ਸੋਝੀ ਆਊਗੀ।
ਭਾਜੀ ਇਹ ਜਦੋਂ ਦੀ ਜ਼ਿੰਦਗੀ 'ਚ ਆਈ ਨਾ, ਇਹਨੇ ਘਰ ਦਾ ਬੇੜਾ ਗਰਕ ਕਰ ਸਿਰ ਸੁੱਟ ਛੱਡਿਆ ਨੇ। ਘਰ ਦਾ ਇਹਨੇ ਰਹਿਣ ਕੱਖ ਦਿੱਤਾ ਇਹਨੇ।
ਚੱਲ ਕੋਈ ਨੀ ਵਿਪਨ, ਕੋਈ ਨੀ।
ਆਹ ਵੇਖੋ ਕਿੱਦਾਂ ਘਰ ਵਿੱਚ ਭਾਂਡੇ ਚੁੱਕ ਚੁੱਕ ਮਾਰਨ ਡਈ ਜੇ।
ਉਹ ਚਾ ਰਹਿਣ ਦੇ ਹੁਣ ਗਰਮ ਆ।
ਉਹ ਨਹੀਂ ਭਾਜੀ ਨਹੀਂ ਛੱਡੋ ਮੈਨੂੰ, ਇਹਦਾ ਕਰਨਾ ਮੈਂ ਇਲਾਜ।
ਵਿਪਨ ਖਲੋ ਜਾ, ਮੰਨ ਲਾ ਮੇਰੀ ਗੱਲ।
ਰੋਜ਼ ਦਾ ਹੀ ਕੁੱਤ ਕਲੇਸ਼ ਪਾਇਆ ਹੁੰਦਾ ਇਹਨਾਂ ਨੇ।
ਨਹੀਂ ਤੂੰ ਵੀ ਉਹ ਬਬਰ ਲਾਈ ਅੰਦਰ।
ਕਾਹਦੀ ਬੜਬੜ ਲਾਈ ਆ ਮੈਂ? ਚਲੀ ਚੱਲੀ ਆ ਮੈਂ, ਸਾਰੀ ਬੜਬੜ ਮੁਕਾ ਦੇਣੀ ਆ ਹੁਣੇ ਹੀ।
ਨਹੀਂ ਬਾਹਰ ਵੀ ਉਹ ਅੰਦਰ ਬਾਹਰ ਬਾਹਰ ਭਾਂਡੇ ਚੁੱਕ ਚੁੱਕ ਮਾਰਨ ਡਈ ਸਾਰੇ ਸਾਰੇ। ਫੈਸ਼ਨ ਤੈਨੂੰ ਮਾਸਾ ਤੂੰ।
ਨਾ ਕਾਹਦੀ ਸ਼ਰਮ ਆ? ਕਾਹਦੇ ਭਾਂਡੇ ਮਾਰੇ ਚੁੱਕੇ ਮੈਂ? ਹੈ ਇੰਨਾ ਮੈਨੂੰ ਤੁਸੀਂ ਗੁੱਸਾ ਚੜਾਇਆ, ਇੰਨੀਆਂ ਤੁਸੀਂ ਗੱਲਾਂ ਕੀਤੀਆਂ ਮੈਨੂੰ ਬਾਹਰ, ਉੱਥੇ ਤਾਂ ਤੁਹਾਨੂੰ ਪਤਾ ਨਾ ਲੱਗਾ। ਉਹਨਾਂ ਨੂੰ ਵੀ ਸਮਝਾ ਲਿਆ ਕਰੋ।
ਮੈਨੂੰ ਤੇ ਬੜਾ ਬਣਾ ਕੇ ਸਮਝਾਉਣ ਡਿਆ ਪੈਂਦੇ ਜੇ।
ਉਹ ਵੱਡੇ ਆ, ਤੂੰ ਛੋਟੀ ਆ, ਛੋਟੀ ਬਣ ਕੇ ਰਹਿ।
ਪਰਾਂ ਜੋ ਤੁਸੀਂ, ਮੈਨੂੰ ਜਾਣ ਦਿਓ।
ਜਾ ਕਿੱਥੇ ਜਾਣਾ ਜਾ, ਹਾਂ ਮੈਂ ਲੱਤ ਤੇਰੇ ਕੋਲੋਂ।
ਤੁਸੀਂ ਤੇ ਅੱਗੇ ਜਾਂਦੇ ਹੋ, ਨਾਲੇ ਉਹ ਵੀ ਚਾਹੁੰਦੇ ਆ ਕੋਈ ਵੀ ਗਲੋਂ ਲੱਥੇ ਸਾਡੇ ਇਹਨਾਂ ਦੇ, ਜਿੱਤੇ ਤੇ ਨੋਟ ਵੀ ਲਿਆ ਕੇ ਦੇਣਾ ਉਹਨਾਂ ਨੂੰ, ਉਹਨਾਂ ਨੂੰ ਪੂਜੀ ਜਾ।
ਹਾਏ ਰੱਬਾ, ਇਹ ਤੇ ਕਿਸੇ ਦੀ ਮੰਨਦੀ ਸੁਣਦੀ ਨਹੀਂ ਆ। ਵੇਖ ਉਹਦੇ ਗਾੜੀ ਬੜਬੜ ਬੋਲੀ ਚਲੇ ਜਾਂਦੀ ਆ। ਅਸੀਂ ਕੀ ਕਰੀਏ, ਅਸੀਂ ਤੇ ਵਿਚਾਲੇ ਫਸ ਗਏ। ਸਾਡਾ ਹੀ ਨਾਂ ਲਾਈ ਚਲੇ ਜਾਂਦੀ, ਜੋ ਕਰਾਉਂਦੇ ਤੁਸੀਂ ਕਰਾਉਣ ਡਏ ਈ ਓ।
ਮੈਂ ਤਾਂ ਬਥੇਰਾ ਵੇਪਨ ਸੋਇਆ, ਵੇਪਨ ਤੇ ਮੇਰੀ ਮੰਨ ਗਿਆ ਵਿਚਾਰਾ, ਉਹ ਤੇ ਗਿਆ ਬਹਿ, ਹੁਣ ਇਹਨੂੰ ਕਿਹੜਾ ਸਮਝਾਵੇ?
ਨਹੀਂ, ਉਹ ਨਹੀਂ ਬਹਿੰਦਾ, ਉਹ ਵੀ ਨਹੀਂ ਬਹਿੰਦਾ, ਉਹ ਵੀ ਅੱਗ ਦੀ ਨਾਲ ਹੀ ਉਹ ਕਿਤੇ। ਉਹ ਤਾਂ ਅੱਗੇ ਤੇ ਨਹੀਂ ਬੋਲਦਾ ਹੁੰਦਾ, ਹੁਣ ਤੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਵਾ।
ਕੀ ਕਰੇ ਵਿਚਾਰਾ ਯਾਰ, ਉਹ ਕਿੰਨਾ ਵੀ ਚੱਲੀ ਚੱਲੀ ਜਾਵੇ ਇਹਦੀਆਂ ਹੁਣ।
ਚੱਲੀ ਤੇ ਜਾਵੇ, ਪਰ ਏਦਾਂ ਨਹੀਂ ਨਾ ਚਾਹੀਦੀ। ਘਰ 'ਚ ਤਮਾਸ਼ਾ ਲੱਗਦਾ, ਆਂਡੀਆਂ ਗਵਾਂਢੀ ਕੀ ਆਖਣਗੇ ਵੀ ਇਹਨਾਂ ਦੀ ਵਹੁਟੀ ਰੁੱਸ ਕੇ ਚੱਲ ਗਈ ਆ। ਆਖਣਾ ਜਠਾਣੀ ਨਹੀਂ ਚੰਗੀ, ਟਿਕਣ ਨਹੀਂ ਦਿੰਦੀ ਇਹਨੂੰ।
ਉਹ ਤੇ ਮੈਂ ਤੇਰੀ ਗੱਲ ਮੰਨਦਾ, ਉਹ ਉਹ ਅੱਗੇ ਨਹੀਂ ਬੋਲਦਾ ਹੁੰਦਾ, ਅੱਜ ਇਹਨੇ ਹੱਦ ਹੀ ਕਰਤੀ ਆ ਤੇ ਫੇਰ ਉਹ ਗਾੜੀ ਬੋਲਿਆ ਦੇ ਵਿਚਾਰਾ ਵੀ। ਉਹਨੇ ਬੈਗ 'ਚ ਜਿਹੜੇ ਪਾਏ ਤੁਰਪੀ ਰੋਕ ਉਹਨੂੰ।
ਪੂਜਾ ਰੁਕ ਜਾ, ਨਹੀਂ ਕਿਤੇ ਨਹੀਂ ਜਾਣਾ।
ਦੀਦੀ, ਮੈਨੂੰ ਨਾ ਡੱਕੋ ਤੁਸੀਂ।
ਮੈਂ ਨਹੀਂ, ਹੱਦ ਹੀ ਹੋ ਗਈ ਤੇਰੇ ਵਾਲੀ। ਪੂਜਾ, ਹੱਦ ਹੀ ਹੋ ਗਈ ਤੇਰੇ ਵਾਲੀ, ਚੱਲ ਅੰਦਰ।
ਨਹੀਂ, ਮੇਰੀ ਕਾਹਦੀ ਹੱਦ ਹੋ ਗਈ ਆ?
ਉਹ ਭਾਬੀ ਇਹ ਤੂੰ ਭਾਬੀ ਨਾ ਡਾਕੇ ਨੂੰ ਜਾਂਦੀ ਆ, ਜਾਂਦੀ ਆ, ਜਾਂਦੇ ਨੂੰ।
ਤੂੰ ਅੰਦਰ ਜਾਏਗਾ ਕਿ ਨਹੀਂ? ਮੇਰੀ ਵੀ ਸੁਣੇਗਾ?
ਆ ਜਾ ਭਰਾ, ਤੂੰ ਬਹਿ ਜਾ, ਮਾਰਨਾ ਜਾ। ਬਹਿ ਜਾ।
ਉਹ ਯਾਰ ਇਹਨੇ ਵਕਤ ਬੜਾ ਪਾਇਆ ਇਹਨੇ।
ਕੁੱਖ ਨਹੀਂ ਆ, ਬਹਿ ਜਾ, ਤਮਾਸ਼ਾ ਲਾਓ ਬਹੁਤਾ ਭਰਾਵਾ।
ਤੁਸੀਂ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਡੱਕੀ ਜਾਂਦੇ ਜੇ। ਜਿਹਦੇ ਮੈਂ ਲੜ ਲੱਗੀ ਆ, ਉਹ ਹੀ ਨਹੀਂ ਮੈਨੂੰ ਵੇਖਣਾ ਪਸੰਦ ਕਰਨ ਡੇ, ਤੇ ਤੁਸੀਂ ਕਾਹਤੋਂ ਡੱਕਣ ਡੇ ਜੇ?
ਹਾਏ ਹਾਏ, ਡੱਕਣ ਡੇ ਤੇ ਹੁਣ ਕਲਾ ਵਧਾਈ ਚਲੇ ਜਾਈਏ। ਜੇ ਉਹ ਸ਼ਦਾਈ ਹੋ ਗਿਆ ਤੇ ਤੂੰ ਸ਼ਦੈਣ ਹੋ ਜਾਣਾ ਵਾ।
ਸ਼ਦਾਈ ਕਾਹਦੇ ਹੋ ਗਏ? ਸ਼ਦਾਈ ਤੇ ਤੁਸੀਂ ਸਾਨੂੰ ਦੋਵਾਂ ਜੀਆਂ ਨੇ ਬਣਾਤਾ ਵਾ। ਸਾਰਿਆਂ ਨੂੰ ਤੁਸੀਂ ਸਾਨੂੰ ਸ਼ਦਾਈ ਬਣਾਇਆ ਵਾ, ਠੀਕ ਆ? ਆਪ ਤੁਸੀਂ ਸਦਾ ਚੰਗੇ ਭਲੇ ਬਣੇ ਦੇ ਹੋ।
ਲਿਆ ਅੰਦਰ, ਬਹੂਆ ਲੂਗਾ ਅੰਦਰ ਬਹਿ ਕੇ।
ਚੱਲ ਆ ਅੰਦਰ ਬਹਿ।
ਤਮਾਸ਼ਾ ਨਾ ਲਾਓ।
ਪਤਾ ਨਹੀਂ ਤੁਸੀਂ ਕਾਹਦਾ ਅੰਦਰ ਬਿਠਾਉਣਾ ਵਾ ਮੈਨੂੰ। ਛੱਡੋ ਭਰਾ ਮੈਨੂੰ, ਹੱਥ ਛੱਡੋ ਮੇਰਾ। ਉਹ ਛੱਡ ਦੋ ਦੀਦੀ, ਮੈਨੂੰ ਨਾ ਡੱਕੋ।
ਨਹੀਂ, ਮੈਂ ਜਾਣ ਨਹੀਂ ਦੇਣਾ। ਕੋਈ ਗੱਲ ਨਹੀਂ, ਜਿਹੜੀ ਗੱਲ ਹੋਊਗੀ ਨਾ ਬਹਿ ਕੇ ਹੋਊਗੀ, ਚੰਗਾ?
ਕਾਹਦੀ ਗੱਲ ਹੋਊਗੀ? ਮੇਰੀ ਕੋਈ ਸੁਣਦਾ ਗਿਣਦਾ ਤੇ ਹੈ ਨਹੀਂ। ਕੀ ਇੱਜ਼ਤ ਆ ਮੇਰੀ ਇਹ ਘਰ ਵਿੱਚ?
ਮੈਂ
ਹੈ ਕਦੀ ਕਿਸੇ ਨੇ ਮੇਰੀ ਗੱਲ ਸੁਣੀ ਹੈ?
ਹਾਏ ਹਾਏ, ਤੂੰ ਤੇ ਨਿੱਕੀ ਜੀ ਗੱਲ ਦਾ ਤਮਾਸ਼ਾ ਲਾਈ ਚਲੇ ਜਾਨੀ ਆ। ਅਸੀਂ ਨੀ ਕਿਤੇ ਵੀ ਜਾਣਾ।
ਨਹੀਂ, ਉਹਨੇ ਮੇਰੇ ਤੇ ਹੱਥ ਚੁੱਕਿਆ, ਇਹ ਨਿੱਕੀ ਜੀ ਗੱਲ ਹੀ ਆ ਹਜੇ ਤੁਹਾਡੇ ਵਾਸਤੇ। ਛੱਡੋ ਮੇਰਾ ਹੱਥ।
ਓਹੋ ਪੂਜਾ, ਪੂਜਾ ਸ਼ਦੈਣ ਹੋ ਗਈ ਤੂੰ।
ਉਹ ਛੱਡੋ ਯਾਰ, ਨਾ ਕਰੋ ਏਦਾਂ, ਨਾ ਕਰੋ ਦੀਦੀ।
ਪੂਜਾ ਰੁਕ ਜਾ। ਹਾਏ ਓਏ ਰੱਬਾ।